ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਨੇ ਖਿੱਚਤੀ ਤਿਆਰੀ ਮੇਲੇ ਜਾਣ ਦੀ। ਤੇ ਬੱਚੇ ਕਦੋਂ ਦੇ ਗਏ ਸੀ, ਮੇਲੇ ਜਾਣਾ, ਮੇਲੇ ਜਾਣਾ। ਅੱਜ ਲਾਸਟ ਮੇਲਾ ਹੈ ਤੇ ਅੱਜ ਬੀਬੀਆਂ ਭੈਣਾਂ ਲਈ ਮੇਲਾ ਹੁੰਦਾ ਹੈ। ਉੱਥੇ ਜੈਂਟਸ ਦੀ ਐਂਟਰੀ ਹੁੰਦੀ ਨਹੀਂ, ਪਰ ਜੈਂਟਸ ਨੂੰ ਸਾਨੂੰ ਲੈ ਕੇ ਜਾਣਾ ਪੈਣਾ, ਕਿਉਂਕਿ ਫਿਰ ਗੱਡੀ ਚਲਾਉਣ ਨੂੰ ਵੀ ਕੋਈ ਚਾਹੀਦਾ ਹੈ ਨਾ। ਤੇ ਅਸੀਂ ਹੋ ਗਏ ਤਿਆਰ ਸਾਰੇ, ਇੱਧਰ ਆਸ਼ਵ ਵੀ ਤਿਆਰ ਹੋ ਗਿਆ। ਤੇ ਆਪਣੇ ਨੇੜੇ ਹੀ ਹੈ ਮੇਲਾ, ਬਸ 4-5 ਕਿਲੋਮੀਟਰ ਦੂਰ ਹੈ। ਤੇ ਇਸ ਕਰਕੇ ਅਸੀਂ ਜਿਵੇਂ ਹੈਗੇ ਹਾਂ, ਕਿਉਂਕਿ ਬਾਰਿਸ਼ ਹੋਈ ਹੋਈ ਹੈ ਤੇ ਬਹੁਤ ਗਿੱਲਾ ਚਿੱਕੜ ਹੋਇਆ ਹੋਇਆ। ਤੇ ਅਸੀਂ ਬਹੁਤੇ ਸੋਹਣੇ ਕੱਪੜੇ ਤਾਂ ਪਾਏ ਨਹੀਂ ਹੈਗੇ, ਕਿਉਂਕਿ ਫਿਰ ਉੱਥੇ ਲਿਬੜ ਜਾਣੇ ਆ। ਰਾਤ ਵੀ ਅਸ਼ਵ ਹੋਣੀ ਲਬੇੜ ਕੇ ਲੈ ਕੇ ਆ ਗਏ ਕੱਪੜੇ, ਜੁੱਤੀਆਂ ਚੱਪਲਾਂ ਚਿੱਕੜ ਦੇ ਵਿੱਚ। ਤੇ ਚਲੋ ਜੀ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਮੇਲਾ ਜਾ ਕੇ। ਤੁਸੀਂ ਨਾਲ ਨਾਲ ਸਾਡੇ ਮੇਲਾ ਦੇਖੋ ਤੇ ਖਾਓ ਜਲੇਬੀਆਂ ਪਕੌੜੇ। ਆ ਜਾ ਅਸ਼ਵ, ਚੱਲ ਚੱਲੀਏ। ਤੇ ਰਸ਼ਮੀਨ ਕਿੱਥੇ ਹੈ? ਚਲੋ ਜੀ, ਆਪਾਂ ਚੱਲਦੇ ਹਾਂ ਹੁਣ ਮੇਲੇ ਤੇ। ਲੋ ਜੀ, ਰਸ਼ਮੀਨ ਮੈਡਮ ਜਿੱਧਰ ਖੜੇ। ਚੱਲ ਰਸ਼ਮੀਨ ਚੱਲੀਏ ਪੁੱਤ, ਲੇਟ ਹੋ ਜਾਣਾ ਫਿਰ। ਆ ਨਾ ਸਾਰੀ ਉਮਰ ਲੰਘ ਗਈ, ਤੁਹਾਨੂੰ ਮੋਟਰਸਾਈਕਲ ਖੜਾਉਣੇ ਨਹੀਂ ਆਏ ਹੈਗੇ ਦੋਹੇ ਬਾਪ ਪੁੱਤਾਂ ਨੂੰ। ਆ ਖੜਿਆ ਇੱਕ, ਆ ਖੜਿਆ ਟੇਢਾ ਪਿੰਗਾ ਕਰਿਆ, ਇੱਕ ਉਹ ਸਾਈਕਲ ਖੜਿਆ, ਇਹਨੂੰ ਸਿੱਧਾ ਕਰੋ, ਕਰ ਦੋ ਇੱਧਰ। ਅਸ਼ਵ ਕਰ ਚੱਲ। ਮੰਮੀ ਦਾ ਫੋਨ ਆ ਰਿਹਾ ਰਸ਼ਮੀਨ, ਮੰਮੀ ਨੂੰ ਕਿਹਾ ਆ ਗਏ ਬਸ ਅਸੀਂ। ਉਧਰ ਮੰਮੀ ਉਹਨਾਂ ਨੇ ਵੀ ਜਾਣਾ ਹੈ ਤੇ ਅਸੀਂ ਵਲੌਗ ਹੁਣੇ ਸ਼ੁਰੂ ਕਰ ਲਿਆ ਤੇ ਕਿਉਂਕਿ ਪਤਾ ਨਹੀਂ। ਲੈ ਇੱਧਰ ਖੜਾ, ਉਹ ਸਾਈਕਲ ਕਰ, ਇੱਧਰ ਕਰ ਸਾਈਕਲ, ਚੱਲ। ਹੁਣ ਲੱਗ ਗਏ ਮੋਟਰਸਾਈਕਲ ਇੱਧਰ ਤੇ ਸਾਈਕਲ ਵੀ ਕਰਨ ਲੱਗਿਆ, ਪਰ ਇਹਨਾਂ ਨੇ ਬਿਨਾਂ ਕਹੇ ਦੇ ਤਾਂ ਕਦੀ ਵੀ ਨਹੀਂ ਕਰਨਾ ਹੁੰਦਾ ਹੈਗਾ ਕੰਮ ਕੋਈ ਵੀ। ਚਲੋ ਜੀ, ਆਪਾਂ ਚੱਲਦੇ ਹੁਣ ਮੇਲੇ ਨੂੰ। ਚਲੋ ਜੀ, ਆਪਾਂ ਘਰ ਤੋਂ ਨਿਕਲ ਚੁੱਕੇ ਸੀ ਤੇ ਇਹ ਆਪਣੇ ਪਿੰਡ ਦਾ ਗੁਰਦੁਆਰਾ ਸਾਹਿਬ ਆਪਣੇ ਘਰ ਦੇ ਬਿਲਕੁਲ ਨੇੜੇ ਹੀ ਹੈ। ਤੇ ਹੁਣ ਆਪਾਂ ਪਿੰਡ ਤੋਂ ਬਾਹਰ ਨਿਕਲ ਰਹੇ ਸੀਗੇ ਤੇ ਆਪਾਂ ਮੇਲੇ ਜਾਣ ਦੇ ਲਈ ਸਾਰੇ ਜਣੇ ਤਿਆਰ ਹੋ ਕੇ ਗੱਡੀ ਦੇ ਵਿੱਚ ਬੈਠ ਗਏ ਸੀ ਤੇ ਗੱਲਾਂ ਬਾਤਾਂ ਕਰਦੇ ਕਰਦੇ ਜਾ ਰਹੇ ਸੀ। ਇਹ ਸਾਡੇ ਪਿੰਡ ਦੀ ਮਤਲਬ ਜਿਹੜਾ ਮੇਨ ਐਂਟਰੀ ਹੁੰਦੀ ਹੈ, ਉਹ ਵਾਲਾ ਰਸਤਾ ਹੈ। ਤੇ ਇਹ ਰਸਤੇ ਨੂੰ ਅਸੀਂ ਕਦੇ ਕਦੀ ਆਉਂਦੇ ਹਾਂ, ਜੇ ਅਸੀਂ ਮੋਰਿੰਡੇ ਸਾਈਡ ਜਾਣਾ ਹੋਵੇ, ਤੇ ਜ਼ਿਆਦਾਤਰ ਅਸੀਂ ਦੂਸਰੇ ਰਸਤੇ ਨੂੰ ਜਾਂਦੇ ਹੁੰਦੇ ਹਾਂ। ਤੇ ਚਲੋ ਜੀ, ਦੇਖੋ ਸਾਡੇ ਪਿੰਡ ਦਾ ਰਸਤਾ ਤੇ ਬਹੁਤ ਸੋਹਣਾ ਵਿਊ ਸੀਗਾ। ਮੀਂਹ ਪੈਣ ਦੇ ਕਰਕੇ ਸਾਰੇ ਸਾਈਡਾਂ ਤੇ ਹਰਿਆ ਭਰਿਆ ਤੇ ਠੰਡਾ ਠੰਡਾ ਮੌਸਮ ਹੋਇਆ ਹੋਇਆ ਸੀ ਤੇ ਕੁਛ ਸ਼ਾਮ ਦਾ ਟਾਈਮ ਸੀ। ਤੇ ਚਲੋ ਜੀ, ਅਸੀਂ ਇਹ ਦੇਖੋ ਸਾਰੀ ਫੈਮਿਲੀ ਸਾਡੀ, ਅਸੀਂ ਮਤਲਬ ਸਾਰੀ ਫੈਮਿਲੀ ਤਾਂ ਆਈ ਨਹੀਂ, ਤੇ ਮੰਮੀ, ਦੀਦੀ, ਅਸ਼ਵ, ਰਸ਼ਮੀਨ, ਮੈਂ ਤੇ ਸਰਦਾਰ ਜੀ। ਸਰਦਾਰ ਜੀ ਨੂੰ ਡਰਾਈਵਰ ਬਣ ਕੇ ਆਉਣਾ ਪਿਆ। ਪਹਿਲਾਂ ਨਾਂਹ ਨੁੱਕਰ ਕਰ ਰਹੇ ਸੀ, ਕਹਿੰਦੇ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਤੇ ਫਿਰ ਬੱਚੇ ਜਿੱਦ ਕਰਦੇ ਆ ਤਾਂ ਬੱਚੇ ਜਿੱਦ ਦੇ ਸਾਹਮਣੇ ਹੈ ਨਾ, ਤਾਂ ਸਾਰਿਆਂ ਨੂੰ ਆਉਣਾ ਪੈਂਦਾ। ਤੇ ਅਸੀਂ ਗੱਲਾਂ ਕਰਦੇ ਕਰਦੇ ਮੰਮੀ ਨੂੰ ਪੁੱਛ ਰਹੇ ਸੀ ਕਿ ਆਪਾਂ ਮੇਲੇ ਚੱਲੇ ਆ, ਹੈ ਨਾ। ਤੇ ਮੇਲੇ ਦਾ, ਆਪਣੇ ਨੇੜੇ ਮੇਲਾ ਹੈ ਤੇ ਮੇਲੇ ਦਾ ਇਤਿਹਾਸ ਦੇਖੋ, ਕਿਸੇ ਨੂੰ ਨਹੀਂ ਪਤਾ ਹੈਗਾ, ਹੈ ਨਾ। ਤੇ ਅਸੀਂ YouTube 'ਤੇ ਸਰਚ ਕਰਕੇ ਵੀ ਦੇਖ ਲਿਆ, ਸਿਰਫ ਮੇਲਾ ਮੇਲਾ ਹੀ ਆ ਰਿਹਾ, ਮੇਲੇ ਦੀਆਂ ਰੌਣਕਾਂ, ਮੇਲੇ 'ਤੇ ਕਬੱਡੀ ਹੈ, ਮੇਲੇ 'ਤੇ ਕੀ ਹੈ, ਪਰ ਮੇਲੇ ਦਾ ਇਤਿਹਾਸ ਕਿਤੇ ਵੀ ਨਹੀਂ ਹੈਗਾ ਕਿ ਮੇਲੇ ਦਾ ਕੀ ਇਤਿਹਾਸ ਹੈ। ਦੇਖੋ, ਆਪਾਂ ਨੂੰ ਪਤਾ ਹੋਣਾ ਚਾਹੀਦਾ ਜਿੱਥੇ ਆਪਾਂ ਜਾ ਰਹੇ ਹਾਂ ਕਿ ਇੱਥੇ ਮਤਲਬ ਜਿਨ੍ਹਾਂ ਕਰਕੇ ਮੇਲਾ ਭਰਿਆ ਲੱਗਿਆ ਜਾਂਦਾ ਹੈ, ਮੇਲਾ ਲਗਾਇਆ ਜਾਂਦਾ ਹੈ ਤੇ ਇੰਨੀ ਦੂਰੋਂ ਦੂਰੋਂ ਲੋਕ ਆਉਂਦੇ ਆ, ਪਤਾ ਨਹੀਂ ਕਿੱਥੋਂ ਕਿੱਥੋਂ, ਮਤਲਬ ਆਲ ਇੰਡੀਆ 'ਚੋਂ ਲੋਕ ਆਉਂਦੇ ਹੈ। ਇੱਥੇ ਕੁਸ਼ਤੀਆਂ, ਹੈ ਨਾ, ਕੋਈ ਕੁੱਤਿਆਂ ਦੀਆਂ ਦੌੜਾਂ, ਬਲਦਾਂ ਦੀਆਂ ਦੌੜਾਂ ਜਾਂ ਕਬੱਡੀ, ਕੁਸ਼ਤੀ, ਮਤਲਬ ਹਰ ਕੁਛ, ਸਭ ਕੁਛ ਹੁੰਦਾ ਹੈ, ਹੈ ਨਾ। ਤੇ ਪਰ ਇੰਨੀ ਦੂਰੋਂ ਦੂਰੋਂ ਲੋਕ ਆ ਰਹੇ ਤਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਆਪਾਂ ਮਤਲਬ ਆਪਣੇ ਨੇੜੇ ਮੇਲਾ ਹੈ ਤੇ ਮੇਲਾ ਕਿਸ ਵਜ੍ਹਾ ਕਰਕੇ ਭਰਿਆ ਜਾਂਦਾ ਹੈ, ਕਿ ਇੰਨਾ ਰਸ਼ ਹੁੰਦਾ ਹੈ। ਬਸ ਸਿਰਫ ਇਹ ਹੁੰਦਾ, ਹਾਂਜੀ ਮੇਲਾ ਹੈ, ਮੇਲੇ ਚੱਲੋ, ਹੈ ਨਾ। ਤੇ ਉਹਦੇ ਕਰਕੇ ਅਸੀਂ ਮੰਮੀ ਨੂੰ ਪੁੱਛ ਰਹੇ ਸੀ ਕਿ ਸਾਨੂੰ ਕੁਛ ਦੱਸੋ ਕਿ ਕਿਵੇਂ ਹੈ, ਕਿਉਂਕਿ ਅਸੀਂ ਸਾਰੇ ਕਿਤੇ ਸਰਚ ਕਰਕੇ ਦੇਖ ਲਿਆ, ਸਾਨੂੰ ਕੁਛ ਨਹੀਂ ਪਤਾ ਲੱਗਿਆ ਹੈਗਾ। ਤੇ ਜਿੰਨਾ ਕੁ ਮੰਮੀ ਨੂੰ ਪਤਾ ਸੀ, ਮੰਮੀ ਨੇ ਦੱਸਿਆ ਸੀ ਕਿ ਇੱਥੇ ਇੱਕ ਮਤਲਬ ਸਾਧ ਰੂਪ 'ਚ ਸੀ ਬਾਬਾ ਰੋਡੂ ਜੀ, ਤੇ ਉਹ ਇੱਥੇ ਬੈਠ ਕੇ ਭਗਤੀ ਕਰਦੇ ਹੁੰਦੇ ਸੀ ਤੇ ਉਹ ਮਤਲਬ ਕਿਸੇ ਨਾਲ ਬੋਲਣਾ ਨਹੀਂ, ਗੱਲ ਨਹੀਂ ਬਾਤ ਨਹੀਂ ਕਰਨੀ, ਹੈ ਨਾ। ਤੇ ਬਸ ਨਾ ਹੀ ਉਹਨਾਂ ਨੇ ਮਤਲਬ ਪ੍ਰਸ਼ਾਦਾ ਵਗੈਰਾ ਛਕਣਾ, ਨਾ ਕੁਛ। ਜੇ ਕੋਈ ਆ ਕੇ ਰੱਖ ਗਿਆ ਤੇ ਉਹਨਾਂ ਦਾ ਇੱਕ ਰੱਖਿਆ ਹੁੰਦਾ ਸੀ ਕੋਈ ਭਾਂਡਾ ਜਿਹਾ, ਤੇ ਉਹਦੇ ਵਿੱਚ ਆ ਕੇ ਕੋਈ ਰੱਖ ਗਿਆ ਤੇ ਉਹਨਾਂ ਨੇ ਛਕ ਲੈਣਾ। ਉਹ ਵੀ ਜੇ ਕਹਿੰਦੇ ਉਹਨਾਂ ਦੀ ਮਤਲਬ ਪਿੱਠ ਕਰੀ ਹੁੰਦੀ ਸੀ ਤਾਂ ਉਹਨਾਂ ਨੇ ਉੱਥੇ ਪਾ ਗਏ ਤਾਂ ਉਹਨਾਂ ਨੇ ਛਕ ਲੈਣਾ। ਜੇ ਉਹਨਾਂ ਦਾ ਉਸ ਪਾਸੇ ਮਤਲਬ ਮੂੰਹ ਹੁੰਦਾ ਸੀ ਤਾਂ ਉਹਨਾਂ ਨੇ ਉੱਥੇ ਛਕਣਾ ਨਹੀਂ, ਹੈ ਨਾ। ਪਤਾ ਨਹੀਂ ਹੁਣ ਸਾਨੂੰ ਜਿੰਨਾ ਕੁ ਦੱਸਿਆ ਗਿਆ, ਸਾਨੂੰ ਓਨਾ ਕੁ ਪਤਾ ਹੈ ਨਾ। ਤੇ ਲੋ ਜੀ, ਮੇਲੇ ਦੀਆਂ ਰੌਣਕਾਂ ਦੇਖੋ ਤੁਸੀਂ ਤੇ ਨਾਲ ਨਾਲ ਮੇਰੀਆਂ ਗੱਲਾਂ ਬਾਤਾਂ ਸੁਣ ਲਓ, ਜਿੰਨਾ ਕੁ ਮੈਨੂੰ ਪਤਾ ਲੱਗਿਆ। ਦੇਖੋ, ਚਿੱਕੜ ਦੇ ਵਿੱਚ ਕਿੰਨਾ ਬੁਰਾ ਹਾਲ ਹੋਇਆ ਹੋਇਆ। ਚਲੋ ਵਧੀਆ ਕਰਿਆ ਅਸੀਂ ਕੱਪੜੇ ਨਹੀਂ ਪਾ ਕੇ ਆਏ ਸੋਹਣੇ। ਤੇ ਇੱਧਰ ਕੱਪ ਇੰਨੇ ਸੋਹਣੇ ਸੋਹਣੇ ਸੀ, ਐਂ ਜੀ ਕਰ ਰਿਹਾ ਸੀ ਇਹ ਵੀ ਲੈ ਲਓ, ਇਹ ਵੀ ਲੈ ਲਓ। ਤੇ ਮੰਮੀ ਕਹਿੰਦੇ ਅੱਜ ਪਹਿਲਾਂ ਅੱਗੇ ਆ ਜਾਓ, ਬਾਅਦ 'ਚ ਦੇਖ ਲਿਓ ਇਹਨਾਂ ਨੂੰ ਆ ਕੇ, ਕਿਉਂਕਿ ਐਵੇਂ ਚੀਜ਼ ਦੇਖ ਕੇ ਮੈਨੂੰ ਤਾਂ ਦਿਲ ਕਰਦਾ ਉੱਥੇ ਬਸ ਪਹਿਲਾਂ ਆਪਾਂ ਖਰੀਦਦਾਰੀ ਕਰ ਲਈਏ, ਹੈ ਨਾ। ਤੇ ਫਿਰ ਕਹਿੰਦੇ ਸਿਰਫ ਉਹ ਉੱਥੇ ਜਿਹੜੇ ਬਰੋਟੇ ਦੇ ਆਪਣੇ ਬੀਜ ਹੁੰਦੇ ਆ, ਗਾਟੇ ਕਿਹਾ ਜਾਂਦਾ ਸਾਡੇ ਵੱਲ। ਇੱਧਰ ਦੇਖ ਲਓ ਜਲੇਬੀਆਂ ਵੀ ਪਹਿਲਾਂ ਤੁਸੀਂ, ਜਲੇਬੀਆਂ, ਪਕੌੜੇ, ਜਦੋਂ ਤੱਕ ਮੇਲੇ 'ਤੇ ਜਲੇਬੀਆਂ ਨਾ ਹੋਣ, ਪਕੌੜੇ ਨਾ ਹੋਣ, ਹੈ ਨਾ, ਤਾਂ ਮੇਲਾ ਅਧੂਰਾ ਲੱਗਦਾ ਹੈ। ਤੇ ਉਹ ਹੀ ਖਾ ਕੇ ਗੁਜ਼ਾਰਾ ਕਰਦੇ ਹੁੰਦੇ ਸੀ। ਤੇ ਕਹਿੰਦੇ ਇੱਕ ਕਿਸੇ ਮਤਲਬ ਉਦੋਂ ਕਿਸੇ ਬੀਬੀ ਨੇ ਕਹਿ ਤਾ ਸੀ, ਮਜ਼ਾਕ ਦੇ ਵਿੱਚ ਕਿਹਾ ਤੇ ਪਤਾ ਨਹੀਂ ਟੌਂਟ ਮਾਰਿਆ ਸੀ ਤੇ ਕਿ ਖਾਂਦੇ ਆ ਇਹ ਗਾਟੇ, ਹੈ ਨਾ, ਤੇ ਮੈਂ ਦੇਖਦੀ ਹਾਂ ਕਿ ਇਹ ਰੋਟੀ ਖਾਂਦੇ ਆ ਜਾਂ ਨਹੀਂ ਖਾਂਦੇ, ਕਹਿੰਦੇ, ਹੈ ਨਾ। ਤੇ ਉਹਨਾਂ ਨੇ ਮਤਲਬ ਇਹ ਕਿਹਾ ਕਿ ਉਹ ਕਿਤੇ ਲੁੱਕ ਕੇ ਉਹਨਾਂ ਨੂੰ ਦੇਖਣ ਲੱਗ ਗਏ ਤੇ ਉਹ ਉਸੇ ਟਾਈਮ ਉੱਥੇ ਹੀ ਅਲੋਪ ਹੋ ਗਏ ਸੀ, ਮਤਲਬ ਦਿਖੇ ਨਹੀਂ ਕਿੱਥੇ ਹੈ ਕਿੱਥੇ ਨਹੀਂ। ਤੇ ਉਹ ਮਤਲਬ ਇੰਨਾ ਕੁ ਮੰਮੀ ਨੂੰ ਵੀ ਪਤਾ, ਪਤਾ ਨਹੀਂ ਬਜ਼ੁਰਗਾਂ ਨੇ, ਪੁਰਾਣੇ ਬਜ਼ੁਰਗਾਂ ਨੇ ਦੱਸਿਆ ਹੋਣਾ ਕੁਛ, ਹੈ ਨਾ, ਜਿਵੇਂ ਹੈ। ਤੇ ਜੇ ਕਿਸੇ ਨੂੰ ਪਤਾ ਹੈ ਤਾਂ ਪਲੀਜ਼ ਕਮੈਂਟਾਂ ਦੇ ਵਿੱਚ ਤੁਸੀਂ ਦੱਸ ਸਕਦੇ ਹੋ ਸਾਨੂੰ। ਸਾਨੂੰ ਜਿੰਨਾ ਕੁ ਪਤਾ ਹੈ, ਹੈ ਨਾ, ਤੇ ਉਨਾ ਕੁ ਅਸੀਂ ਦੱਸਿਆ ਹੈ। ਤੇ ਕਮੈਂਟਾਂ ਦੇ ਵਿੱਚ ਤੁਸੀਂ ਦੱਸ ਸਕਦੇ ਹੋ ਕਿ ਇਹ ਇਤਿਹਾਸ ਇਹੀ ਹੈ ਜਾਂ ਕੋਈ ਹੋਰ ਇਤਿਹਾਸ ਹੈ, ਹੈ ਨਾ, ਕਿਉਂਕਿ ਕਿਤੇ ਵੀ ਨੈੱਟ 'ਤੇ ਕੋਈ ਇਤਿਹਾਸ ਸਾਨੂੰ ਮਿਲਿਆ ਨਹੀਂ। ਤੇ ਚਲੋ ਜੀ, ਤੇ ਉਹਨਾਂ ਦੀ ਇਹ ਯਾਦ ਦੇ ਵਿੱਚ ਹੀ ਮੇਲਾ ਲੱਗਦਾ ਇੱਥੇ। ਕਹਿੰਦੇ ਹਰ ਸਾਲ ਮਤਲਬ ਕਬੱਡੀਆਂ ਹੁੰਦਾ, ਸਭ ਕੁਛ ਹੁੰਦਾ ਤੇ ਮੇਲਾ ਲਗਾਉਣਾ ਪੈਂਦਾ। ਜੇ ਮੇਲਾ ਨਹੀਂ ਲੱਗਦਾ ਤਾਂ ਮਤਲਬ ਬਹੁਤ ਜ਼ਿਆਦਾ ਨੁਕਸਾਨ ਹੁੰਦੇ ਆ ਪਿੰਡ 'ਚ। ਤੇ ਇਸ ਕਰਕੇ ਇੰਨਾ ਭਾਰੀ ਮੇਲਾ ਲੱਗਦਾ, ਇੰਨਾ ਇਕੱਠ ਹੁੰਦਾ ਇੱਥੇ। ਤੇ ਚਲੋ ਜੀ, ਆਪਾਂ ਜਾ ਰਹੇ ਸੀ, ਆਪਣੀ ਐਂਟਰੀ ਹੋ ਗਈ ਸੀ ਅੰਦਰ ਵੱਲ ਨੂੰ। ਤੇ ਕਾਫੀ ਦੂਰ ਪੈ ਜਾਂਦਾ, ਮਤਲਬ ਤੁਰ ਕੇ ਆਉਣ ਲਈ ਬਹੁਤ ਜ਼ਿਆਦਾ ਉਹ ਹੈ। ਤੇ ਇੱਧਰ ਮੇਨ ਐਂਟਰੀ ਦੇ ਉੱਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਲੱਗੀ ਹੋਈ ਹੈ। ਤੇ ਨਮਸਕਾਰ ਕਰਕੇ ਅਸੀਂ ਤੇ ਇੱਥੇ ਆਰਤੀ ਹੋ ਰਹੀ ਸੀ, ਇੱਥੇ ਖੜ੍ਹ ਗਏ ਅਸੀਂ। ਤੇ ਚਲੋ ਜੀ, ਦੇਖੋ, ਕੋਈ ਵੀ ਕਿਸੇ ਵੀ ਰੂਪ 'ਚ ਪਰਮਾਤਮਾ ਨੂੰ ਮੰਨਦਾ ਹੈ, ਕੋਈ ਅੱਲਾ, ਗੋਡ, ਵਾਹਿਗੁਰੂ, ਰਾਮ, ਕੁਛ ਵੀ ਕਹਿੰਦਾ, ਤਾਂ ਕਦੇ ਵੀ ਉਹਨਾਂ ਦਾ ਮਜ਼ਾਕ ਨਾ ਉਡਾਓ ਤੇ ਸਾਰਿਆਂ ਨੂੰ ਪਰਮਾਤਮਾ ਇੱਕ ਹੈ। ਤੇ ਦੇਖੋ, ਇੱਧਰ ਅੰਦਰ ਦਸੇ ਗੁਰੂ ਸਾਹਿਬਾਨਾਂ ਦੀਆਂ ਬਹੁਤ ਸੋਹਣੀਆਂ ਫੋਟੋ ਲੱਗੀਆਂ ਹੋਈਆਂ ਸੀ ਤੇ ਸਾਰੇ ਨਮਸਕਾਰ ਕਰਕੇ ਤੇ ਇੱਧਰੋਂ ਬਾਹਰੋਂ ਜਾ ਰਹੇ ਸੀਗੇ। ਤੇ ਇੱਧਰ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਨਮਸਕਾਰ ਕਰਿਆ ਤੇ ਅਸੀਂ ਵੀ ਬਾਹਰ ਵੱਲ ਨੂੰ ਆ ਕੇ। ਤੇ ਇੱਧਰ ਦੇਖੋ, ਚਿੱਕੜ ਦੇ ਨਾਲ ਬੁਰਾ ਹਾਲ ਹੋਇਆ ਪਿਆ ਤੇ ਇੰਨਾ ਜ਼ਿਆਦਾ ਚਿੱਕੜ ਹੋਇਆ ਹੋਇਆ ਸੀ ਮੀਂਹ ਦੇ ਕਰਕੇ। ਮਤਲਬ ਮੇਲੇ 'ਤੇ ਇੰਨਾ ਉਹ ਮਤਲਬ ਜਿਵੇਂ ਪਹਿਲਾਂ ਵਾਂਗ ਉਹ ਨਹੀਂ ਸੀਗਾ। ਵੈਸੇ ਤਾਂ ਬਹੁਤ ਜ਼ਿਆਦਾ ਰਸ਼ ਸੀ, ਪਰ ਚਿੱਕੜ ਦੇ ਕਾਰਨ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਸੀਗਾ। ਤੇ ਇੱਧਰ ਅਸੀਂ ਬੈਠ ਗਏ ਸੀ ਲੰਗਰ ਛਕਣ ਵਾਸਤੇ ਤੇ ਵੇਟ ਸੀ। ਤੇ ਇੱਧਰ ਸਾਹਿਬ ਜੀ ਕਹਿੰਦੇ, "ਚਲੋ ਆਪਾਂ ਲੰਗਰ ਵਰਤਾਉਂਦੇ ਹਾਂ ਤੇ ਤੁਸੀਂ ਲੰਗਰ ਛਕੋ।" ਤੇ ਲੰਗਰ ਬਹੁਤ ਜ਼ਿਆਦਾ ਟੇਸਟੀ ਹੁੰਦਾ ਇੱਥੇ ਦਾ। ਤੇ ਉਹ ਤੋਂ ਬਾਅਦ ਫਿਰ ਅਸੀਂ ਲੱਗ ਗਏ ਖਰੀਦਦਾਰੀ ਕਰਨ। ਤੇ ਜਦੋਂ ਤੱਕ ਆਪਾਂ ਮੇਲੇ 'ਤੇ ਆਈਏ, ਕੁਛ ਖਰੀਦਦਾਰੀ ਨਾ ਕਰੀਏ ਜਾਂ ਜਲੇਬੀਆਂ ਪਕੌੜੇ ਨਾ ਲਈਏ, ਉਦੋਂ ਤੱਕ ਲੱਗਦਾ ਨਹੀਂ ਆਪਾਂ ਮੇਲੇ 'ਤੇ ਆਏ ਹਾਂ। ਤੇ ਅਸੀਂ ਸਾਰੇ ਪਾਸੇ ਘੁੰਮਦੇ ਘੁਮਾਉਂਦੇ ਕਿਤੇ ਕੁਛ ਦੇਖ ਰਹੇ, ਕਿਤੇ। ਹੁਣ ਇਹ ਖੇਡ ਖਿਡੌਣੇ ਤਾਂ ਆਪਾਂ ਲੈ ਨਹੀਂ ਸਕਦੇ, ਦੇਖੋ ਚਿੱਕੜ ਦੇ ਵਿੱਚ ਤੇ ਸਾਰਿਆਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੋਇਆ ਹੋਇਆ। ਤੇ ਹੁਣ ਆਪਾਂ ਹੈ ਨਾ, ਬੱਚੇ ਵੱਡੇ ਹੋ ਗਏ ਤੇ ਹੁਣ ਖੇਡ ਖਿਡੌਣਿਆਂ ਵੱਲ ਤਾਂ ਜਾਂਦੇ ਨਹੀਂ ਹੁੰਦੇ ਹੈਗੇ। ਬਸ ਦੇਖ ਲਏ ਇੱਕ ਵਾਰ, ਸਾਰੇ ਨਿਗਾਹ ਮਾਰ ਲਈਏ ਕਿ ਕੀ ਹੈ। ਇੱਧਰ ਬੱਚੇ ਲੈ ਰਹੇ ਸੀ ਖਿਡੌਣੇ ਵਗੈਰਾ। ਤੇ ਚਲੋ ਜੀ, ਆਪਾਂ ਨੇ ਲੈ ਕੇ ਆਏ ਆਪਾਂ ਜਲੇਬੀਆਂ ਤੇ ਆਪਾਂ ਆ ਗਏ ਸੀ ਘਰ ਤੇ ਜਲੇਬੀਆਂ ਲਿਆਂਦੀਆਂ ਸੀ ਤੇ ਆ ਕੇ ਆਪਾਂ ਨੇ ਜਲੇਬੀ।
ਤੇ ਲੋ ਜੀ, ਦੇਖੋ ਮੇਲੇ ਤੋਂ ਅਸੀਂ ਕੀ ਕੁਛ ਲੈ ਕੇ ਆਏ।
ਤੇ ਕਰੋ ਤੁਸੀਂ ਵੀ ਦਰਸ਼ਨ, ਕਿਉਂਕਿ ਦੇਖੋ, ਆਪਾਂ ਜਿੱਥੇ ਮਰਜ਼ੀ ਬਾਜ਼ਾਰ ਚਲੇ ਜਾਈਏ, ਜੋ ਮਰਜ਼ੀ ਕਰ ਲਈਏ, ਜਦੋਂ ਤੱਕ ਆਪਾਂ ਮੇਲੇ 'ਤੇ ਜਾ ਕੇ ਜਲੇਬੀਆਂ, ਪਕੌੜੇ ਤੇ ਥੋੜ੍ਹਾ ਜਿਹਾ ਸਮਾਨ ਨਾ ਲੈ ਕੇ ਆਈਏ, ਉਦੋਂ ਤੱਕ ਲੱਗਦਾ ਨਹੀਂ ਕਿ ਆਪਾਂ ਮੇਲੇ ਜਾ ਕੇ ਆਏ ਹਾਂ, ਹੈ ਨਾ। ਇਸ ਲਈ ਆਪਾਂ ਨੇ ਥੋੜ੍ਹੀ ਜਿਹੀ ਖਰੀਦਦਾਰੀ ਵੀ ਕਰ ਲਈ ਤੇ ਜਲੇਬੀਆਂ ਵੀ ਲੈ ਕੇ ਆਏ, ਪਕੌੜੇ ਨਹੀਂ ਲੈ ਕੇ ਆਉਂਦੇ ਅਸੀਂ, ਕਿਉਂਕਿ ਅਸੀਂ ਫਿਰ ਰਾਤ ਨੂੰ ਆਏ ਸੀ, ਉਸ ਟਾਈਮ ਪਕੌੜੇ ਖਾਣ ਦਾ ਦਿਲ ਨਹੀਂ ਕਰ ਰਿਹਾ ਸੀ। ਤੇ ਫਿਰ ਆਪਾਂ ਜਲੇਬੀਆਂ ਲੈ ਕੇ ਆਏ, ਕਿਉਂਕਿ ਜਦੋਂ ਤੱਕ ਜਲੇਬੀਆਂ ਘਰ ਨਾ ਆਉਣ, ਪਤਾ ਨਹੀਂ ਲੱਗਦਾ ਕਿ ਆਪਾਂ ਮੇਲੇ ਗਏ ਹੋਏ ਹਾਂ ਨਾ। ਤੇ ਦੇਖੋ ਜੀ, ਆਪਾਂ ਲੈ ਕੇ ਆਏ ਚਾਹ ਪੋਣੀ, ਤੇ ਸਾਡੀ ਚਾਹ ਪੋਣੀਆਂ ਖਰਾਬ ਹੋ ਗਈਆਂ ਸੀ ਸਾਰੀਆਂ, ਤੇ ਆਪਾਂ ਸੋਚਿਆ ਚੱਲ ਆਪਾਂ ਥੋੜ੍ਹੀ ਜਿਹੀ ਖਰੀਦਦਾਰੀ ਕਰਦੇ ਹਾਂ। ਤੇ ਇੱਕ ਲੈ ਕੇ ਆਏ ਆਪਾਂ ਇਹ ਵਾਲੀ ਡੱਬੀ, ਤੇ ਇੱਕ ਲੈ ਕੇ ਆਏ, ਇਹ ਵੀ ਆਪਣੀ ਖਰਾਬ ਹੋਈ ਹੋਈ ਸੀ, ਟੁੱਟ ਗਈ ਸੀ, ਕਾਫੀ ਟਾਈਮ ਹੋ ਗਿਆ। ਤੇ ਇਹ ਵਾਲੀ ਲੈ ਕੇ, ਕਲਰ ਤਾਂ ਥੋੜ੍ਹਾ ਜਿਹਾ ਐਸਾ ਵੈਸਾ ਹੀ ਮਿਲਿਆ, ਤੇ ਮੈਂ ਲਾਈਟ ਜਿਹਾ ਕਲਰ ਲੈਣਾ ਸੀ। ਚਲੋ ਕੋਈ ਗੱਲ ਨਹੀਂ, ਕੰਮ ਚਲਾ ਲਾਂਗੇ ਆਪਾਂ ਇਹਦੇ ਨਾਲ ਵੀ। ਤੇ ਇਹਨਾਂ ਨੂੰ ਰੱਖਣਾ ਸੀ ਟਿਕਾਣੇ ਲਾ ਕੇ, ਫਿਰ ਮੈਂ ਸੋਚਿਆ ਚਲ ਤੁਹਾਨੂੰ ਇੱਕ ਵਾਰ ਦਿਖਾ ਦਾਂ ਮੈਂ। ਤੇ ਅਸ਼ਵ ਲੈ ਕੇ ਆਇਆ ਇਹ ਕੱਪ ਗੋਆ, ਕਹਿੰਦਾ, "ਮੰਮਾ, ਇਹਦੇ ਵਿੱਚ ਦੁੱਧ ਚਾਹ ਪੀਊਂਗਾ ਤੇ ਫੀਲਿੰਗ ਆਊਗੀ ਮੈਨੂੰ ਕਿ ਮੈਂ ਗੋਆ 'ਚ ਬੈਠਿਆ, ਹੈ ਨਾ।" ਤੇ ਰਾਤ ਉਹਨੇ ਆ ਕੇ ਪਹਿਲਾਂ ਦੁੱਧ ਬਣਵਾ ਕੇ ਪੀਤਾ ਤੇ ਫਿਰ ਸੋਇਆ ਉਹ। ਤੇ ਦੇਖੋ, ਕੱਪ ਲੈ ਕੇ ਆਇਆ। ਇਹ 60 ਰੁਪਏ ਦਾ ਬੋਲ ਰਹੇ ਸੀ, ਪਰ ਅਸੀਂ ਕਹਿੰਦੇ ਰੇਟ ਤੁੜਾ ਕੇ 50 ਰੁਪਏ ਦਾ ਲੈ ਕੇ ਆਏ। ਤੇ ਦੋ ਕੱਪ ਆਪਾਂ ਇਹ ਲੈ ਕੇ ਆਏ ਆ। ਇਹ ਕੱਪ ਦੇ ਨਾਲ ਦੇ ਪਹਿਲਾਂ ਆਪਣੇ ਕੋਲ, ਆ ਕੇ ਦੇਖਿਆ, ਕਾਹਲੀ ਕਾਹਲੀ 'ਚ ਅਸੀਂ ਦੇਖਿਆ ਨਹੀਂ ਹੈਗਾ। ਤੇ ਇੱਥੋਂ ਥੋੜ੍ਹਾ ਜਿਹਾ ਖਰਾਬ ਹੈ ਇਹ, ਚਲੋ ਵੈਸੇ ਤੇੜਿਆ ਹੋਇਆ ਨਹੀਂ ਹੈਗਾ, ਵੈਸੇ ਹੀ ਖਰਾਬ ਜਿਹਾ ਥੋੜ੍ਹਾ ਜਿਹਾ। ਤੇ ਐਵੇਂ ਦੇ ਆਪਣੇ ਕੋਲ ਪਹਿਲਾਂ ਛੇ ਕੱਪ ਸੀ, ਤੇ ਉਹਨਾਂ 'ਚੋਂ ਦੋ ਕੱਪ ਮੇਰੇ ਕੋਲ ਇੱਕ ਦਿਨ ਡਿੱਗ ਗਏ ਤੇ ਆਹ ਵਾਲੀਆਂ ਉਹਨਾਂ ਦੀਆਂ ਡੰਡੀਆਂ ਟੁੱਟ ਗਈਆਂ। ਤੇ ਹੁਣ ਆਪਾਂ ਨੇ ਫਿਰ ਸੈੱਟ ਆਪਣਾ ਪੂਰਾ ਕਰ ਲਿਆ ਤੇ ਛੇ ਦੇ ਛੇ ਕਰ ਲਏ। ਸੇਮ ਕਲਰ ਉੱਥੇ ਪਿਆ ਦਿਖ ਗਿਆ ਮੈਨੂੰ, ਮੈਂ ਕਿਹਾ ਚਲੋ ਹੋਰ ਕੰਮ ਬਾਅਦ 'ਚ ਕਰਾਂਗੇ, ਤੇ ਪਹਿਲਾਂ ਆਪਾਂ ਇਹ ਕੱਪ ਲੈਂਦੇ ਹਾਂ। ਚਲੋ ਜੀ, ਦੱਸੋ ਤੇ ਸਾਡੀ ਸ਼ਾਪਿੰਗ ਤੁਹਾਨੂੰ ਕਿਵੇਂ ਲੱਗੀ? ਤੇ ਮਿਲਦੇ ਹਾਂ ਆਪਾਂ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀਆਂ ਬਖਸ਼ਣ ਜੀ।